Star Eagle News Channel ਤੇ ਤੁਹਾਡਾ ਸਵਾਗਤ ਕਰਦੇ ਹਾਂ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ Star Eagle News Channel ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਅੱਜ ਅਸੀਂ ਅੱਜ ਪੋਲਿਟਿਕਲ ਪਾਰਟੀਆਂ ਦੇ ਨਾਲ ਮੀਟਿੰਗ ਕੀਤੀ ਹੈ ਸਾਰੇ ਰੈਪ੍ਰੈਜ਼ੈਂਟੇਟਿਵਸ ਨਾਲ ਕਿਉਂਕਿ ਕੱਲ ਤੋਂ ਜਿਹੜਾ ਹੈਗਾ ਨੋਟੀਫਿਕੇਸ਼ਨ ਗੈਜ਼ਟ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਨੋਟਿਸ ਆਫ ਇਲੈਕਸ਼ਨ ਇਨਵਾਈਟ ਕਰਾਂਗੇ ਐਂਡ ਨਾਮਿਨੇਸ਼ਨ ਦਾ ਪ੍ਰੋਸੈਸ ਜਿਹੜਾ ਹੈਗਾ ਕੱਲ ਤੋਂ ਚਾਲੂ ਹੋ ਜਾਣਾ ਹੈ ਤੋਂ 7 ਤਰੀਕ ਤੋਂ ਲੈ ਕੇ 14 ਮਈ ਤੱਕ ਜਿਹੜਾ ਹੈਗਾ ਨਾਮਿਨੇਸ਼ਨ ਦਾ ਪ੍ਰੋਸੈਸ ਕੀਤਾ ਜਾਏਗਾ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਸਕਰੂਟੀਨੀ ਦੀ ਡੇਟ ਹੈ ਉਹ 15 ਮਈ ਨੂੰ ਸਕਰੂਟੀਨੀ ਹੈ ਐਂਡ ਵਿத்ਡਰੋਅਲ ਆਫ ਕੈਂਡੀਡੇਚਰ ਹੈ ਜਿਹੜਾ ਉਹ 17 ਮਈ ਨੂੰ ਹੈ ਸੋ ਅੱਜ ਇਸ ਦੇ ਬਾਰੇ ਅਸੀਂ ਸਾਰਿਆਂ ਨੂੰ ਜਾਣੂ ਕਰਾਇਆ ਕਿ ਨਾਮੀਨੇਸ਼ਨ ਦੇ ਟਾਈਮ ਅਸੀਂ 100 ਮੀਟਰ ਦੀ ਬਾਉਂਡਰੀ ਡਿਮਾਰਕਟ ਕਰ ਦਿੱਤੀ ਹੈ ਜਿਹੜਾ ਕਿ ਵੈਨਿਊ ਆਫ ਨਾਮੀਨੇਸ਼ਨ ਹੈ ਉਹ ਕੋਰਟ ਪ੍ਰਮਾਈਸ ਹੈ ਜਿਹੜਾ ਡਿਪਟੀ ਕਮਿਸ਼ਨਰ ਦੀ ਕੋਰਟ ਹੈ ਇੱਥੇ ਉਸ ਦੇ ਵਿੱਚ ਅਸੀਂ ਨਾਮੀਨੇਸ਼ਨ ਲਵਾਂਗੇ ਐਂਡ ਜਿਹੜੇ ਨਾਮਿਨੇਸ਼ਨ ਦੇ ਟਾਈਮ ਐ ਮੈਕਸਿਮਮ ਤਿੰਨ ਗੱਡੀਆਂ 100 ਮੀਟਰ ਦੇ ਦਾਇਰੇ ਦੇ ਵਿੱਚ ਅਲਾਉਡ ਐ ਐਂਡ ਕੈਂਡੀਡੇਟ ਨੂੰ ਇਨਕਲੂਡ ਕਰਕੇ ਮੈਕਸਿਮਮ ਜਿਹੜੇ ਹੈਗੇ ਪੰਜ ਜਿਹੜੇ ਵਿਅਕਤੀ ਅਲਾਉਡ ਨੇ ਐਟ ਦਾ ਟਾਈਮ ਆਫ ਨਾਮਿਨੇਸ਼ਨ ਹੂ ਕੈਨ ਬੀ ਪ੍ਰੈਜ਼ెంట్ ਇਨ ਦੀ ਹਾਲ ਜੀ ਇਸਮੇਂ ਜਿਹੜਾ ਸਵਾਲ ਹੈ ਇਸ ਤੋਂ ਵੱਖਰਾ ਹੈ ਕਿ ਕੋਰ ਸੈਂਟਰ ਮਾਦਮ ਜੀ ਇੱਥੇ ਕੀ ਨਾਤੀ ਮਨੋਸ਼ਾ ਜਵਾਦੀ ਗੋਇੰਗ ਮਿਲਦੀ ਹੈ ਉੱਥੇ ਲੇਡੀ ਸਟਾਫ ਕਰਦੀ ਹੈ ਜਿੰਨੇ ਕੁ ਬਹੁਤ ਜ਼ਿਆਦਾ ਟਾਈਟਲਸ ਆਉਂਦੇ ਸੋ ਇਹ ਜਿਹੜਾ ਮੈਟਰ ਤੁਸੀਂ ਕਹਿ ਰਹੇ ਹੋ ਓਡ ਸੈਂਟਰ ਬਾਰੇ ਸੋ ਹੁਣ ਮੈਨੂੰ ਲੱਗਦਾ ਇੱਕ ਤਾਂ ਸਿਵਲ ਸਰਜਨ ਇਜ਼ ਅੰਡਰ ਟ੍ਰਾਂਸਫਰ ਉਹ ਮੈਂ ਇਲੈਕਸ਼ਨ ਕਮਿਸ਼ਨ ਆਪਣੇ ਦੇ ਥਰੂ ਵੀ ਅਸੀਂ ਚਾਹ ਰਹੇ ਹਾਂ ਵੀ ਉਹਨਾਂ ਦੀ ਕੋਈ ਐਗਜ਼ੈਂਪਸ਼ਨ ਕਰਕੇ ਨਵੇਂ ਸਿਵਲ ਸਰਜਨ ਪੋਸਟ ਹੋ ਜਾਂਦੇ ਇਸ ਟਾਈਮ ਕੋਈ ਆਫੀਸ਼ੀਏਟਿੰਗ ਐਸਐਮਓ ਸਿਵਲ ਸਰਜਨ ਦਾ ਚਾਰਜ ਲੈ ਰਹੇ ਨੇ ਬਟ ਸਾਨੂੰ ਉਮੀਦ ਹੈ ਕਿ ਈਸੀਏ ਦੀ ਅਪਰੂਵਲ ਆ ਜਾਣੀ ਹੈ ਸੋ ਜਿੱਦਾਂ ਹੀ ਨਵੇਂ ਸਿਵਲ ਸਰਜਨ ਆਉਂਦੇ ਨੇ ਵੀ ਵਿਲ ਟੇਕ ਅਪ ਐਂਡ ਕੋਈ ਮੋਡਲੀ ਇਸ ਟਾਈਪ ਦੀ ਰਿਕੁਆਇਰਮੈਂਟ ਤੋਂ ਡੈਫੀਨਿਟਲੀ ਅਸੀਂ ਸੈਕਟਰੀ ਹੈਲਥ ਦੇ ਥਰੂ ਪੂਰੀ ਕਰਵਾ ਦਾਂਗੇ ਸਰ ਇੱਕ ਇਕਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੰਪਲੇਂਟ ਹੋਈ ਹੈ ਇਮਪਰੂਵਮੈਂਟ ٹرسٹ ਦੇ ਚੇਅਰਮੈਨ ਸ਼ੋਕਲਵਾਰ ਉਹਨਾਂ ਦਾ ਕਿਹਾ ਜਾ ਰਿਹਾ ਹੈ ਕਿ ਉਹ ਕੈਂਡੀਡੇਟਸ ਦੀ ਪ੍ਰਚਾਰ ਕਰ ਰਹੇ ਨੇ ਤੇ ਕਿਆ ਸਰ ਕਰ ਸਕਦੇ ਹੈ ਕਿ ਨਹੀਂ ਜੇ ਜਦੋਂ ਵੀ ਤੁਸੀਂ ਇਹ ਦੇ ਵਿੱਚ ਕੰਪਲੇਂਟ ਆਂਦੀ ਹੈ ਸੋ ਆਰਓ ਕਨਸਰਨਡ ਸਾਡੇ ਵਿਥਿਨ 24 ਆਰ ਨੋਟਿਸ ਭੇਜ ਦਿੰਦੇ ਆ ਐਂਡ ਮੋਸਟਲੀ ਜਿੰਨੀ ਵੀ ਕੰਪਲੇਂਟ ਸਾਡੇ ਕੋਲ ਆ ਰਹੇ ਆ ਤਾਂ ਉਹ 72 ਆਵਰਸ ਦੇ ਵਿੱਚ ਅਸੀਂ ਉਹਨਾਂ ਦਾ ਜਵਾਬ ਬਣਾ ਕੇ ਵਿਦ ਦੀ ਕਮੈਂਟਸ ਆਫ ਏਆਰਓ ਟੂ ਸੀਓ ਆਫਿਸ ਐਂਡ ਟੂ ਦੀ ਐਡਮਿਨਿਸਟ੍ਰੇਟਿਵ ਡਿਪਾਰਟਮੈਂਟ ਕਨਸਰਨ ਕਿਉਂਕਿ ਇਹਨਾਂ ਦੇ ਉੱਤੇ ਕੋਈ ਐਕਸ਼ਨ ਲੈਣਾ ਵੀ ਹੋਇਆ ਜਾਂ ਕੋਈ ਕੰਪਲੇਂਟ ਸਹੀ ਵੀ ਪਾਈ ਜਾਂਦੀ ਹੈ ਸੋ ਦੀ ਐਡਮਿਨਿਸਟ੍ਰੇਟਿਵ ਡਿਪਾਰਟਮੈਂਟ ਇਜ਼ ਡਿਪਾਰਟਮੈਂਟ ਆਫ ਲੋਕਲ ਬਾਡੀਜ਼ ਸੋ ਉਹ ਫਿਰ ਸਾਡੇ ਕਮੈਂਟਸ ਦੇ ਬੇਸਿਸ ਤੇ ਅੱਗੇ ਇਸ ਨੂੰ ਟੇਕ ਅਪ ਕਰਦੇ ਆ ਕੋ ਸਾਰਾ ਡੀਸੀ ਸਾਹਿਬ ਨੇ ਪੁਆਇੰਟਸ ਕਵਰ ਕਰਤੇ ਇੱਕ ਦੋ ਪੁਆਇੰਟ ਹੋਰ ਮੈਂ ਐਮਫਸਾਈਜ਼ ਕਰਨਾ ਇਫ ਦਾ ਨੋਮੀਨੇਸ਼ਨਸ ਬਾਰੇ ਬੜਾ ਕਲੀਅਰ ਹੈਗਾ 100 ਮੀਟਰ ਦੇ ਉੱਤੇ ਮਾਸ ਲੱਗੇਗਾ ਉਸ ਤੋਂ ਅੱਗੇ ਗੱਡੀਆਂ ਤਿੰਨ ਹੀ ਜਾਣਗੀਆਂ ਔਰ ਟੋਟਲ ਬੰਦੇ ਕੈਂਡੀਡੇਟ ਦਿਸ ਸਮੇਤ ਪੰਜ ਹੋ ਸਕਦੇ ਉਹਦੇ ਚ ਕਾਈਂਡਲੀ ਪਹਿਲਾਂ ਹੀ ਆਪਣੀ ਪ੍ਰਪੇਅਰਡ ਹੋ ਜਾਓ ਫਿਰ ਉਹਦੇ ਬੜੀ ਪ੍ਰੋਬਲਮ ਆਉਂਦੀ ਕਿਉਂਕਿ ਇਹਨੂੰ ਬੜਾ ਸੀਰੀਅਸਲੀ ਇਲੈਕਸ਼ਨ ਕਮਿਸ਼ਨ ਦੇਂਦਾ ਜੇ ਕੋਈ ਬੰਦਾ ਅਨਨੈਸੈਸਰੀ ਉਹਦੇ ਚ ਐਕਸਟਰਾ ਆਉਣ ਦੀ ਕੋਸ਼ਿਸ਼ ਕਰੇ ਜਾਂ ਹੋਰ ਹੋਏ ਸਾਰਾ ਵਿਜੀਬਲ ਹੋਵੇ ਤੁਹਾਨੂੰ ਉਹ ਰਿਕੁਐਸਟ ਸੀ ਜੇ ਇਹ ਆਪਣੇ ਸਾਰੇ ਬੰਦਿਆਂ ਨੂੰ ਬਰੀਫ ਕਰੀਏ ਕਿਉਂਕਿ ਜੋ ਆਪਣਾ ਸਾਰਿਆਂ ਵਾਸਤੇ ਲੈਵਲ ਪਲੇਇੰਗ ਫੀਲਡ ਦਾ ਜੋ ਕਾਨੂੰਨ ਸਭ ਵਾਸਤੇ ਹੈ ਉਹਨੂੰ ਆਪਾਂ ਮਨੀਸ਼ ਨੰਬਰ 2 ਹੈਗੀ ਕੈਂਡੀਡੇਟ ਦੀ ਸਿਕਿਉਰਿਟੀ ਦਾ ਇਸ਼ੂ ਉਹ ਨਾਰਮਸ ਫਿਕਸ ਹੋ ਗਏ ਹੈ ਜਿਹੜੀਆਂ ਰੈਕਗਨਾਈਜ਼ਡ ਪਾਰਟੀਆਂ ਨੇ ਉਹਨਾਂ ਨੂੰ 6 ਪੀਐਸਓ ਦਾ ਨਾਰਮ ਫਿਕਸ ਹੋਇਆ ਜਿਹੜੇ ਲੈਵਲ ਤੇ ਦੇ ਵੀ ਅਨ ਰੈਕਨਾਈਜ਼ਡ ਨਾਨ ਰੈਕਨਾਈਜ਼ਡ ਜਾਂ ਇੰਡੀਪੈਂਡੈਂਟ ਨੇ ਉਹਨਾਂ ਵਾਸਤੇ ਦੋ ਪੀਐਸ ਹੁੰਦਾ ਹੈ। ਸੋ ਉਹਦੇ ਚ ਜਿਹੜਾ ਥੰਮ ਰੂਲ ਇਹ ਹੈ ਕਿ ਜਿੱਥੇ ਕੈਂਡੀਡੇਟ ਦੀ ਰਿਹਾਈਸ਼ ਹੋਏਗੀ ਉਹ ਜ਼ਿਲ੍ਹਾ ਉਹਨੂੰ ਪ੍ਰੋਵਾਈਡ ਕਰੇਗਾ ਸਿਕਿਉਰਿਟੀ। ਸੋ ਸਾਡੇ ਵੱਲੋਂ ਮਿਸ਼ਨਰੀ ਦੀ ਰੂਰਲ ਐਸਐਸਪੀ ਸਾਹਿਬ ਵੀ ਆਗੇ ਆ। ਸਾਡੇ ਬੰਦੇ ਇੱਥੇ ਹਾਜ਼ਰ ਰਹਿਣਗੇ। ਜਿਨ੍ਹਾਂ ਕੋਲ ਤਾਂ ਪਹਿਲਾਂ ਹੀ ਸਿਕਿਉਰਿਟੀ ਹੈਗੀ 6 ਪਲੱਸ ਹੈਗੀ ਉਹਨਾਂ ਨੂੰ ਤਾਂ ਦੁਬਾਰਾ ਲੋੜ ਨਹੀਂ ਹੈਗੀ। ਦੇ ਦਿਨ ਕੋ ਨਹੀਂ ਹੈ ਕਾਈਂਡਲੀ ਇਨੀ ਨੂੰ ਜ਼ਰੂਰ ਗੁਜ਼ਾਰਿਸ਼ ਹੈ ਕਿ ਸਿਕਿਉਰਿਟੀ ਵਾਸਤੇ ਸਾਡੇ ਦੇ ਉਸੇ ਬ੍ਰਾਂਚ ਤੇ ਬਾਕੀ ਆਫਸਰ ਇੱਥੇ ਹੋਣਗੇ ਨਾਲ ਦੀ ਨਾਲ ਉੱਥੋਂ ਹੀ ਉਹਨਾਂ ਨੂੰ ਦੇਖ ਕੇ ਆਪਾਂ ਨਾਲ ਜਾਣ ਤਾਂ ਕਿ ਕਿਤੇ ਕੋਈ ਕਮਿਊਨੀਕੇਸ਼ਨ ਗੈਪ ਨਾ ਰਹਿ ਜੇ ਐਸੇ ਦਾ ਸਾਡੇ ਬੰਦੇ ਅਲਰਟ ਹੋਣਗੇ ਸਬ ਰੀਫ ਨੇ ਉਹ ਅਸੀਂ ਉਹਨਾਂ ਨਾਲ ਉਦਾਂ ਹੀ ਡਟੇਲ ਕਰਾ ਦਾਂਗੇ ਸੋ ਥੈਟ ਉਹਨਾਂ ਦਾ ਕੋਆਰਡੀਨੇਸ਼ਨ ਹੋ ਜੇ ਸਿਕਿਉਰਿਟੀ ਤੋਂ ਬਿਨਾਂ ਕਾਈਂਡਲੀ ਕੋਈ ਕੈਂਡੀਡੇਟ ਨਾ ਜਾਵੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਸਟੈਟਿਕ ਸਰਵਲੈਂਸ ਟੀਮ ਬਾਰੇ ਡੀਸੀ ਸਾਹਿਬ ਨੇ ਦੱਸ ਦਿੱਤਾ ਉਹ ਸਾਰਿਆਂ ਨੂੰ ਪਤਾ ਨੋਮਸ ਕੀ ਨੇ ਹੋਰ ਨੈਕਸਟ ਪੁਆਇੰਟ ਹੈਗਾ ਕਿ ਜਦੋਂ ਆਪਣੀ ਜਿਹੜਾ ਡਿਸਪਲੇਸਮੈਂਟ ਆਲਾ ਉਹਦੇ ਬੜੀ ਪ੍ਰੋਬਲਮ ਆਉਂਦੀ ਹੈ ਕੋਈ ਵੀ ਕਿਸੇ ਕਿਸਮ ਦਾ ਫੰਕਸ਼ਨ ਹੁੰਦਾ ਆਪਾਂ ਸਾਰੇ ਰਸਤੇ ਝੰਡੀਆਂ ਲੱਗ ਜਾਂਦੀਆਂ ਜਾਂ ਬੋਰਡ ਲੱਗ ਜਾਂਦੇ ਉਹ ਮਾਂ ਜੋ ਕਲੈਕਸ਼ਨ ਕਮਿਸ਼ਨ ਜਿਹੜਾ ਬੜਾ ਸੀਰੀਅਸਲੀ ਲੈਂਦਾ ਔਰ ਫਿਰ ਉਹ ਉਹਦੇ ਤੇ ਐਕਸ਼ਨ ਹੋ ਜਾਂਦਾ ਸੋ ਇਹ ਦੂਜੀ ਗੱਲ ਇਹ ਹੈ ਕਿ ਜੇ ਵੀ ਕੋਈ ਵੀ ਆਪਾਂ ਪਰਮਿਸ਼ਨ ਵਗੈਰਾ ਦੀ ਇਸ਼ੂ ਹੋ ਸਾਰੀ ਮੇਰੇ ਕੋਲ ਤਾਂ ਵੈਲ ਆਇਲ ਚੱਲ ਰਹੀ ਹੈ ਮੇਰੇ ਕੋਈ ਦਿੱਕਤ ਹੋਵੇ ਸਾਨੂੰ ਦੱਸੋ ਵੈਸੇ ਪੋਰਟਲ ਸਾਰੇ ਬਿਲਕੁਲ ਕਲੀਅਰ ਟਾਈਮ ਟੂ ਟਾਈਮ ਆਪਣੇ ਜ਼ਿਲ੍ਹੇ ਚ ਕੋਈ ਦਿੱਕਤ ਨਹੀਂ ਹੈ ਪਰ ਮੈਂ ਸਿਰਫ ਇਹ ਫਲਾਇ ਕਰਨਾ ਚਾਹੁੰਦਾ ਸੀ ਕਿ ਉਹ ਕੋਈ ਪੁਆਇੰਟ ਇੰਪੋਰਟੈਂਟ ਹੁੰਦਾ ਪਰਮਿਸ਼ਨਸ ਦਾ ਲੈਵਲ ਫਲੇਇੰਸ ਇੰਤਿਹਣਾ ਸੀ ਸਰੇਕ ਨੂੰ ਤੇ ਸਾਰੇ ਵਾਸਤੇ ਕੋਈ ਆਪਰਚੂਨਿਟੀ ਹਾਂ ਹਾਂ ਇਥੇ ਆਈ ਥਿੰਕ ਉਹ ਡੀਸੀ ਸਾਹਿਬ ਤੇ ਸੀਪੀ ਸਰ ਨੇ ਬੜਾ ਡਿਟੇਲ ਚ ਦੱਸਤਾ ਜੀ ਤੇ ਮੈਂ ਕੋਈ ਗੱਲਾਂ ਨਹੀਂ ਦਰਹਾਉਂਗਾ ਬਸ ਇੱਕ ਹੀ ਰਿਕਵੈਸਟ ਹੈ ਜੀ ਕਿ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ ਔਰ ਸਾਰਿਆਂ ਨੂੰ ਇਹ ਇਨਸ਼ੋਰ ਕਰਾਂਗੇ ਕਿ ਜੋ ਕਾਨੂੰਨ ਦੇ ਮੁਤਾਬਕ ਹੈ ਉਹੀ ਚੀਜ਼ਾਂ ਹੋਣਗੀਆਂ ਸੋ ਆਪਾਂ ਸਾਰੇ ਗੁਜਰਾਂ ਸਹਿਯੋਗ ਕਰੀਏ ਤਾਂਕਿ ਪੀਸਫੁਲੀ ਔਰ ਚੰਗੇ ਢੰਗ ਤਰੀਕੇ ਨਾਲ ਇਹ ਜਿਹੜੀਆਂ ਚੋਣਾਂ ਅਸੀਂ ਸਾਰੇ ਰਲ ਮਿਲ ਕੇ ਇਹਨਾਂ ਨੂੰ ਸਿਰੇ ਚੜਾਈ